ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਨੌਜਵਾਨਾਂ ਨੂੰ ਨਸ਼ੇ ਦਾ ਦੈਂਤ ਨਿਗਲ ਗਿਆ। ਭਾਵ ਕਿ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਨਸ਼ੇ ਦੇ ਨਾਲ ਪੰਦਰਾਂ ਨੌਜਵਾਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਇਹ ਮੌਤਾਂ ਉਹ ਨੇ ਜਿਨ੍ਹਾਂ ਦੇ ਬਾਰੇ ਪਤਾ ਲੱਗ ਗਿਆ ਕਿ ਇਹ ਨਸ਼ੇ ਦੇ ਨਾਲ ਮੌਤਾਂ ਹੋਈਆਂ ਨੇ। ਬਹੁਤੇ ਨੌਜਵਾਨਾਂ ਦੀਆਂ ਮੌਤਾਂ ਬਾਰੇ ਪਤਾ ਨਹੀਂ ਲੱਗਿਆ, ਹਾਲਾਂਕਿ ਇਹ ਅੰਕੜਾ ਜ਼ਿਆਦਾ ਹੈ ਕਿਉਂਕਿ ਬਹੁਤ ਸਾਰੇ ਮਾਪੇ ਜਿਹੜੇ ਆ ਉਹ ਸ਼ਰਮ ਦੇ ਪੱਖੋਂ ਦੱਸਦੇ ਨਹੀਂ ਕਿ ਸਾਡੇ ਬੱਚੇ ਦੀ ਮੌਤ ਜਿਹੜੀ ਹੈ ਕਿਸ ਨਾਲ ਹੋਈ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਦੀ ਮੌਤ ਜਿਹੜੀ ਇਦਾਂ ਹੀ ਮਾਪਿਆਂ ਦੇ ਵੱਲੋਂ ਲੁਕੋ ਲਈ ਜਾਂਦੀ ਹੈ। ਪਰ ਅਫੀਸ਼ੀਅਲੀ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਜਿਹੜੀ ਉਹ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਔਰ ਇਹਨਾਂ ਦੇ ਵਿੱਚੋਂ ਦੱਸ ਦਈਏ ਕਿ ਮ੍ਰਿਤਕਾਂ ਦੇ ਵਿੱਚੋਂ ਤਿੰਨ ਗੁਰਦਾਸਪੁਰ ਦੇ ਨੇ, ਦੋ ਅਬੋਹਰ ਦੇ ਨੇ, ਦੋ ਮੋਗੇ ਦੇ ਨੇ, ਇੱਕ ਮੁਕਤਸਰ ਦੇ ਨੇ, ਦੋ ਫਿਰੋਜ਼ਪੁਰ ਦਾ ਦੇ ਨੇ, ਇੱਕ ਫਰੀਦਕੋਟ ਦਾ, ਇੱਕ ਲੁਧਿਆਣਾ ਤੇ ਦੋ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈਗੇ ਆ। ਔਰ ਇਹ ਵੀ ਜਿਹੜੀ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਨਸ਼ੇ ਦਾ ਕਹਿਰ ਜਿੱਥੇ ਪੰਜਾਬ ਦੇ ਵਿੱਚ ਵਧਿਆ ਹੋਇਆ, ਇਹ ਕਹਿਰ ਰੋਕਣ ਦੇ ਵਿੱਚ ਜਿੱਥੇ ਪੰਜਾਬ ਸਰਕਾਰ ਨਸ਼ੇ ਤੇ ਠੱਲ ਪਾਉਣ ਤੋਂ ਜਿੱਥੇ ਪੰਜਾਬ ਸਰਕਾਰ ਜਿਹੜੀ ਹੈ ਉਹ ਅਸਫਲ ਸਾਬਤ ਹੋਈ ਹੈ, ਫੇਲ ਸਾਬਤ ਹੋਈ ਹੈ। ਪੰਜਾਬ ਦੇ ਵਿੱਚ ਨਸ਼ੇ ਨੂੰ ਰੋਕਣ ਦੇ ਨਾਮ ਦੇ ਉੱਪਰ ਪੰਜਾਬ ਦੇ ਅੰਦਰ Bhagwant Maan ਹੋਣਾ ਨੇ ਸਰਕਾਰ ਬਣਾਈ ਸੀ, ਪਰ ਪੰਜਾਬ ਸਰਕਾਰ ਜਿਹੜੀ ਹੈ, Bhagwant Maan ਸਰਕਾਰ ਪੰਜਾਬ ਦੇ ਵਿੱਚ ਨਸ਼ੇ ਨੂੰ ਰੋਕਣ ਦੇ ਵਿੱਚ ਅਸਫਲ ਸਾਬਤ ਹੋਈ ਹੈ, ਫੇਲ ਸਾਬਤ ਹੋਈ ਹੈ। ਜਿੱਥੇ ਸਰਕਾਰ ਫੇਲ ਸਾਬਤ ਹੋਈ ਹੈ, ਉੱਥੇ ਹੀ ਅਜਿਹੇ ਗੰਭੀਰ ਮਸਲਿਆਂ ਨੂੰ ਚੁੱਕਣ ਦੇ ਵਿੱਚ, ਸਰਕਾਰ ਨੂੰ ਮਜਬੂਰ ਕਰਨ ਦੇ ਵਿੱਚ ਕਿ ਇਹਨਾਂ ਤੇ ਕੋਈ ਕਾਰਵਾਈ ਕਰੇ, ਉੱਥੇ ਹੀ ਵਿਰੋਧੀ ਧਿਰ ਵੀ ਫੇਲ ਹੋ ਚੁੱਕੀ ਹੈ। ਵਿਰੋਧੀ ਧਿਰ ਵੀ ਅਜਿਹੇ ਮਸਲਿਆਂ ਨੂੰ ਚੁੱਕ ਨਹੀਂ ਰਹੀ। ਪਤਾ ਨਹੀਂ ਕੀ ਡਰ ਹੈ ਵਿਰੋਧੀ ਧਿਰਾਂ ਨੂੰ Bhagwant Maan ਦਾ, ਪਤਾ ਨਹੀਂ ਕੀ ਉਹ ਕਾਣੇ ਨੇ ਕਿ ਇਹੋ ਜਿਹੇ ਮਸਲੇ ਪੰਜਾਬ ਸਰਕਾਰ ਦੇ ਖਿਲਾਫ ਚੁੱਕ ਕਿਉਂ ਨਹੀਂ ਰਹੀਆਂ ਵਿਰੋਧੀ ਧਿਰਾਂ। ਔਰ ਦੱਸ ਦਈਏ ਕਿ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਜਿਹੜੀਆਂ ਉਹ ਮੌਤਾਂ ਹੋ ਚੁੱਕੀਆਂ ਨੇ, ਜਿਹੜੀ ਕਿ ਬਹੁਤ ਮੰਦਭਾਗੀ ਖਬਰ ਹੈ। ਤਾਂ ਫਿਰ ਦੱਸ ਦਿੰਦੇ ਹਾਂ ਕਿ ਨਸ਼ਿਆਂ ਦੀ ਓਵਰਡੋਜ਼ ਦੇ ਕਾਰਨ ਪੰਜਾਬ 'ਚ ਇਸ ਮਹੀਨੇ ਹੁਣ ਤੱਕ ਪੰਦਰਾਂ ਜਣਿਆਂ ਦੀ ਮੌਤ ਹੋ ਚੁੱਕੀ ਹੈ। ਵੱਖ-ਵੱਖ ਪੱਤਰਕਾਰਾਂ ਦੇ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ, ਪਰਿਵਾਰਕ ਮੈਂਬਰਾਂ ਅਤੇ ਸਥਾਨਕ ਪੁਲਿਸ ਤੋਂ ਹਾਸਲ ਕੀਤੀ ਜਾਣਕਾਰੀ ਦੇ ਅਨੁਸਾਰ ਓਵਰਡੋਜ਼ ਕਾਰਨ ਹੋਈਆਂ ਮੌਤਾਂ ਦਾ ਅੰਕੜਾ ਪੰਦਰਾਂ ਜੂਨ ਤੱਕ ਦਾ ਹੈ। ਇਹ ਇਹ ਪੰਦਰਾਂ ਜੂਨ ਤੱਕ ਜਿਹੜੀਆਂ ਪੰਦਰਾਂ ਮੌਤਾਂ ਹੋ ਚੁੱਕੀਆਂ ਨੇ, ਨੌ ਮੌਤਾਂ ਪਿਛਲੇ ਸੱਤ ਦਿਨਾਂ ਦੇ ਅੰਦਰ ਹੋਈਆਂ ਨੇ। ਇਹਨਾਂ ਘਟਨਾਵਾਂ ਨੇ ਸਾਲ ਦੋ ਹਜ਼ਾਰ ਅਠਾਰਾਂ ਦਾ ਜੂਨ ਮਹੀਨਾ ਯਾਦ ਕਰਵਾ ਦਿੱਤਾ ਹੈ, ਜਦੋਂ ਇੱਕ ਮਹੀਨੇ ਅੰਦਰ ਤੇਈ ਨੌਜਵਾਨਾਂ ਦੀ ਮੌਤ ਨਸ਼ਿਆਂ ਕਾਰਨ ਹੋਈ ਸੀ। ਕੁਝ ਨੌਜਵਾਨਾਂ ਦੀ ਮੌਤ ਇੰਨੀ ਤੇਜ਼ੀ ਦੇ ਨਾਲ ਹੋਈ ਸੀ ਕਿ ਘੱਟ ਤੋਂ ਘੱਟ ਪੰਜ ਨੌਜਵਾਨਾਂ ਦੀਆਂ ਬਾਹਾਂ 'ਚ ਸਰਿੰਜਾਂ ਤੱਕ ਫਸੀਆਂ ਹੋਈਆਂ ਮਿਲੀਆਂ ਸੀ। ਇਹਨਾਂ ਮੌਤਾਂ ਨਾਲ ਸੰਬੰਧਿਤ ਅੱਧੇ ਕੇਸਾਂ ਵਿੱਚ ਪੁਲਿਸ ਨੇ ਕਥਿਤ ਨਸ਼ਾ ਸਪਲਾਈ ਕਰਨ ਵਾਲਿਆਂ ਖਿਲਾਫ ਕੇਸ ਦਰਜ ਕੀਤੇ ਨੇ। ਵਿਸਰਾ ਜਾਂਚ 'ਚ ਇਸ ਦੀ ਪੁਸ਼ਟੀ ਹੋਣ ਤੋਂ ਬਾਅਦ ਸਰਕਾਰ ਇਹ ਦਰਜ ਕਰਦੀ ਹੈ ਕਿ ਇਹ ਮੌਤਾਂ ਨਸ਼ੇ ਦੀ ਓਵਰਡੋਜ਼ ਕਾਰਨ ਹੋਈਆਂ ਨੇ। ਅਜਿਹਾ ਖਦਸ਼ਾ ਵੀ ਹੈ ਕਿ ਇਹ ਮੌਤਾਂ ਹੈਰੋਇਨ ਦੀ ਓਵਰਡੋਜ਼ ਜਾਂ ਮਿਲਾਵਟੀ ਨਸ਼ੇ ਦੇ ਕਾਰਨ ਹੋਈਆਂ ਨੇ।
ਨਸ਼ਿਆਂ ਦੀ ਓਵਰਡੋਜ਼ ਦੇ ਤਿੰਨ ਮਾਮਲੇ ਗੁਰਦਾਸਪੁਰ ਦੇ ਪਿੰਡ ਡੀਂਡਾ ਸੈਂਸੀਆ 'ਚ ਸਾਹਮਣੇ ਆਏ ਨੇ। ਮ੍ਰਿਤਕਾਂ 'ਚੋਂ ਇੱਕ ਦੀ ਪਹਿਚਾਣ ਪ੍ਰਿੰਸ ਮਲਹੋਤਰਾ ਛੱਤੀ ਸਾਲ ਜਿਹੜੀ ਉਹਦੀ ਦੱਸੀ ਜਾ ਰਹੀ ਹੈ ਔਰ ਪਿੰਡ ਸਿਹੌੜਾ ਦਾ ਕਹਿੰਦੇ ਇਹ ਹੈਗਾ ਸੀਗਾ। ਇਹਨਾਂ ਦੇ ਸਰੀਰ ਤੇ ਟੀਕਿਆਂ ਦੇ ਨਿਸ਼ਾਨ ਨੇ। ਦੀਨਾਨਗਰ ਦੀ ਐਸਐਚਓ ਕਰਿਸ਼ਮਾ ਨੇ ਦੱਸਿਆ ਕਿ ਸਤਾਰਾਂ ਵਿਅਕਤੀਆਂ ਖਿਲਾਫ ਕੇਸ ਜਿਹੜਾ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਾਰੀ ਹੈ। ਅਬੋਹਰ 'ਚ ਦੋ ਵਿਅਕਤੀ ਮ੍ਰਿਤਕ ਮਿਲੇ ਨੇ। ਇਹਨਾਂ 'ਚੋਂ ਇੱਕ ਲਾਸ਼ ਨਹੀਂ ਜਿਹੜੀ ਨਈ ਆਬਾਦੀ, ਜਦਕਿ ਦੂਜੀ ਲਾਸ਼ ਠਾਕੁਰ ਆਬਾਦੀ ਨੇੜਿਓਂ ਮਿਲੀ ਹੈ। ਅਜਿਹਾ ਸ਼ੱਕ ਹੈ ਕਿ ਇਹਨਾਂ ਦੋਵਾਂ ਦੀ ਮੌਤ ਨਸ਼ਿਆਂ ਦੇ ਕਾਰਨ ਹੋਈ ਹੈ। ਦੋਵਾਂ ਦੀਆਂ ਲਾਸ਼ਾਂ ਸਿਵਲ ਹਸਪਤਾਲ ਭੇਜ ਦਿੱਤੀਆਂ ਗਈਆਂ ਨੇ। ਐਨਜੀਓ ਨਰ ਸੇਵਾ ਨਰਾਇਣ ਸੇਵਾ ਦੇ ਮੁਖੀ ਰਾਜੂ ਚਰਾਇਆ ਨੇ ਕਿਹਾ ਹੈ ਕਿ ਪੁਲਿਸ ਨੂੰ ਨਿਗਰਾਨੀ ਵਧਾਉਣੀ ਚਾਹੀਦੀ ਹੈ। ਮਲੋਟ ਸਦਰ ਪੁਲਿਸ ਨੇ ਲੰਘੇ ਵੀਰਵਾਰ ਨੂੰ ਸ਼ੇਰਗੜ੍ਹ ਪਿੰਡ ਦੇ ਸ਼ਮਸ਼ਾਨ ਘਾਟ 'ਚ ਸ਼ੱਕੀ ਹਾਲਤਾਂ 'ਚ ਇੱਕ ਤੇਈ ਸਾਲਾਂ ਦੇ ਲੜਕੇ ਨੂੰ ਮ੍ਰਿਤਕ ਹਾਲਤ 'ਚ ਮਿਲਣ ਮਗਰੋਂ ਦੋ ਜਣਿਆਂ ਦੇ ਖਿਲਾਫ ਕੇਸ ਦਰਜ ਜ਼ਰੂਰ ਕੀਤਾ ਹੈ। ਮ੍ਰਿਤਕ ਜਗਮੀਤ ਦੇ ਚਾਚੇ ਸੇਵਕ ਸਿੰਘ ਨੇ ਦੋਸ਼ ਲਾਇਆ ਕਿ ਲੜਕੇ ਦੀ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਹੈ। ਇਸੇ ਪਿੰਡ ਦੇ ਬੂਟਾ ਰਾਮ ਤੇ ਦਲੀਪ ਰਾਮ ਖਿਲਾਫ ਕੇਸ ਦਰਜ ਕੀਤਾ ਗਿਆ, ਉਹਨਾਂ ਨੂੰ ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ। ਲੰਘੇ ਹਾਂਜੀ ਲੰਘੇ ਐਤਵਾਰ ਨੌ ਜੂਨ ਨੂੰ ਗੁਰੂ ਹਰਸਹਾਏ ਦੇ ਪਿੰਡ ਕੁਹਾਰ ਸਿੰਘ ਵਾਲਾ ਦੇ ਵਸਨੀਕ ਗੁਰਵਿੰਦਰ ਸਿੰਘ ਬਿਆਲੀ ਸਾਲ ਦੀ ਲਾਸ਼ ਪਿੰਡ ਦੇ ਕਬਰਿਸਤਾਨ ਚੋਂ ਮਿਲੀ ਸੀ। ਉਸ ਦੀ ਲਾਸ਼ ਨੇੜਿਓਂ ਇੱਕ ਟੀਕਾ ਵੀ ਮਿਲਿਆ ਸੀ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਇਸ ਤੋਂ ਇੱਕ ਦਿਨ ਪਹਿਲਾਂ ਅੱਠ ਜੂਨ ਨੂੰ ਜਲੰਧਰ ਦੇ ਸੰਦੀਪ ਸਿੰਘ ਦੀ ਸ਼ੱਕੀ ਹਾਲਤ 'ਚ ਮੌਤ ਹੋ ਗਈ ਸੀ। ਪੁਲਿਸ ਨੇ ਦੱਸਿਆ ਕਿ ਸੰਦੀਪ ਜੀਰਾ ਦੇ ਇੱਕ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਤੋਂ ਇਲਾਜ ਕਰਵਾ ਰਿਹਾ ਸੀ। ਉਸ ਦੀ ਮੌਤ ਨਸ਼ੇ ਕਾਰਨ ਹੋਈ ਹੈ। ਫਰੀਦਕੋਟ ਦੀ ਨਾਨਕਸਰ ਬਸਤੀ 'ਚ ਅੱਜ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉਸ ਦੀ ਪਛਾਣ ਗੱਬਰ ਸਿੰਘ ਚੌਵੀ ਸਾਲਾਂ ਵਜੋਂ ਹੋਈ ਹੈ। ਚਾਰ ਤੇ ਛੇ ਜੂਨ ਦੇ ਵਿਚਾਲੇ ਮੋਗਾ 'ਚ ਦੋ ਮੌਤਾਂ ਹੋਈਆਂ ਨੇ, ਜਿਨ੍ਹਾਂ ਦੀ ਪਛਾਣ ਕੁਲਦੀਪ ਸਿੰਘ ਵਾਸੀ ਚਾਲੀ ਸਾਲ ਵਾਸੀ ਭਲੂਰ ਤੇ ਮਨੀ ਸਿੰਘ ਚੌਵੀ ਸਾਲਾਂ ਵਜੋਂ ਹੋਈ ਹੈ। ਪਾਇਲ ਲੁਧਿਆਣਾ ਦੇ ਆਜਮ ਮੁਹੰਮਦ ਦੀ ਤਿੰਨ ਜੂਨ ਨੂੰ ਖੰਨਾ 'ਚ ਮੌਤ ਹੋ ਗਈ ਸੀ। ਪੁਲਿਸ ਨੇ ਦੋ ਕਥਿਤ ਨਸ਼ਾ ਸਪਲਾਇਰਾਂ ਖਿਲਾਫ ਕੇਸ ਦਰਜ ਕੀਤਾ ਹੈ। ਅੰਮ੍ਰਿਤਸਰ ਦੇ ਸੁਲਤਾਨ ਪਿੰਡ 'ਚ ਪਿੰਡ 'ਚ ਅੱਜ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਨੇ, ਜਿਨ੍ਹਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ। ਅਟਾਰੀ ਦੇ ਚੌਦਾਂ ਜੂਨ ਨੂੰ ਇੱਕ ਅਣਪਛਾਤੇ ਵਿਅਕਤੀ ਨੌਜਵਾਨ ਦੀ ਲਾਸ਼ ਜਿਹੜੀ ਮਿਲੀ ਹੈ, ਜਿਹਦਾ ਵੀ ਮੌਤ ਜਿਹੜੀ ਉਹ ਦੱਸੀ ਜਾ ਰਹੀ ਹੈ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਹੈ। ਹੁਣ Bhagwant Maan ਸਰਕਾਰ ਜਿਹੜੀ ਹੈ ਇੱਥੇ ਕਰ ਕੀ ਰਹੀ ਹੈ? Bhagwant Maan ਲਗਾਤਾਰ ਕਹਿੰਦੇ ਨੇ ਕਿ ਅਸੀਂ ਜਿਹੜੇ ਆ ਉਹ ਨਸ਼ੇ ਤੇ ਠੱਲ ਪਾਵਾਂਗੇ, ਪਰ ਨਸ਼ੇ ਤੇ ਠੱਲ ਉਹਨਾਂ ਦੇ ਵੱਲੋਂ ਹਾਲੇ ਤੱਕ ਵੀ ਨਹੀਂ ਪਾਈ ਗਈ। ਹਰੇਕ ਵਾਰ ਕਹਿ ਦਿੰਦੇ ਆ ਕਿ ਮੈਨੂੰ ਛੇ ਮਹੀਨੇ ਹੋਰ ਦੇ ਦਿਓ, ਮੈਨੂੰ ਸਾਲ ਹੋਰ ਦੇ ਦਿਓ, ਅਸੀਂ ਨਸ਼ਾ ਖਤਮ ਕਰ ਦਿਆਂਗੇ। ਉੱਤੇ ਹੀ Bhagwant Maan ਜਿਹੜੇ ਹੈ ਉਹ ਲਗਾਤਾਰ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਆ ਤੇ ਕੋਸ਼ਿਸ਼ਾਂ ਦੀ ਗੱਲ ਕਰਦੇ ਆ, ਤੇ ਦੂਜੇ ਪਾਸੇ ਉਹਨਾਂ ਦੇ ਵਿਧਾਇਕ ਲਗਾਤਾਰ ਇਹ ਕਹਿ ਦਿੰਦੇ ਨੇ ਕਿ ਸਾਡੀ ਸਰਕਾਰ ਦੇ ਵਿੱਚ ਤਾਂ ਨਸ਼ਾ ਹੋਰ ਵੀ ਜ਼ਿਆਦਾ ਜਿਹੜਾ ਵੱਧ ਗਿਆ, ਜਦ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਤਾਂ ਇੱਥੋਂ ਤੱਕ ਬਿਆਨਬਾਜ਼ੀ ਕਰ ਦਿੱਤੀ ਸੀ ਕਿ ਕੁਝ ਪੁਲਿਸ ਅਫਸਰ ਹੀ ਜਿਹੜੇ ਹੈਗੇ ਆ ਉਹ ਨਸ਼ਾ ਵਿਕਾਉਣ ਦੇ ਵਿੱਚ ਜਿਨ੍ਹਾਂ ਦਾ ਹੱਥ ਹੈਗਾ ਮਿਲੇ ਹੋਏ ਆ, ਔਰ ਉਹ ਪੁਲਿਸ ਅਫਸਰ ਜਿਹੜੇ ਆ ਰਾਘਵ ਚੱਢਾ ਦੇ ਨਾਲ ਮਿਲੇ ਹੋਏ ਆ, ਰਾਘਵ ਚੱਢਾ ਦੇ ਉਹ ਕਰੀਬੀ ਆ, ਇਸੇ ਕਰਕੇ ਉਹਨਾਂ ਦੀਆਂ ਬਦਲੀਆਂ ਜਿਹੜੀਆਂ ਉਹ ਹੋ ਜਾਂਦੀਆਂ ਨੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਵੀ ਸਾਹਮਣੇ ਆਈਆਂ ਨੇ। ਹੁਣ ਜਿੱਥੇ ਮੈਂ ਸਰਕਾਰ ਦੀ ਗੱਲ ਕਰਦਾ ਕਿ ਇਸ ਨਸ਼ੇ ਦੇ ਕਹਿਰ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਆ, ਫੇਲ ਸਾਬਤ ਹੋਈ ਹੈ, ਉੱਥੇ ਹੀ ਮੈਂ ਵਿਰੋਧੀ ਧਿਰ ਦੀ ਵੀ ਗੱਲ ਕਰਦਾ ਕਿ ਵਿਰੋਧੀ ਧਿਰ ਜਿਹੜੀ ਉਹ ਬਿਲਕੁਲ ਫੇਲ ਸਾਬਤ ਹੋਈ ਹੈ ਅਜਿਹੇ ਗੰਭੀਰ ਮੁੱਦਿਆਂ ਨੂੰ ਪੰਜਾਬ ਦੇ ਵਿੱਚ ਚੱਕਣ ਦੇ ਵਾਸਤੇ, ਅਜਿਹੇ ਗੰਭੀਰ ਮੁੱਦਿਆਂ ਤੇ ਸਰਕਾਰ ਨੂੰ ਗੋਡਿਆਂ ਭਾਰ ਕਰਨ ਦੇ ਕਰਕੇ ਫੇਲ ਸਾਬਤ ਹੋਈ ਹੈ, ਕਿਉਂਕਿ ਜਿਹੜੀ ਵਿਰੋਧੀ ਧਿਰ ਹੈ ਉਹ ਕਿਸੇ ਵੀ ਮੁੱਦੇ ਨੂੰ ਗੰਭੀਰਤਾ ਦੇ ਨਾਲ ਚੱਕ ਨਹੀਂ ਸਕੀ। ਇੱਕਾ ਦੁੱਕਾ ਬੰਦੇ ਸੁਖਪਾਲ ਸਿੰਘ ਖਹਿਰਾ ਵਰਗੇ, ਬਿਕਰਮ ਸਿੰਘ ਮਜੀਠੀਆ ਵਰਗੇ, ਨਵਜੋਤ ਸਿੰਘ ਸਿੱਧੂ ਵਰਗੇ ਜ਼ਰੂਰ ਬੋਲਦੇ ਰਹੇ ਆ, ਪਰ ਬਾਕੀਆਂ ਦੇ ਮੂੰਹ ਦੇ ਵਿੱਚ ਜਿਹੜੀ ਆ ਉਹ ਘੁੰਗਣੀਆਂ ਪਾਈਆਂ ਹੋਈਆਂ ਨੇ। ਪਤਾ ਨਹੀਂ ਕਿਹੜਾ ਡਰ ਆ ਉਹਨਾਂ ਨੂੰ Bhagwant Maan ਦਾ ਜਿਹਦੇ ਕਰਕੇ ਉਹ ਬੋਲਦੇ ਨਹੀਂ। ਇਹ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਨਹੀਂ ਹੈ, ਇਹ ਵਿਰੋਧੀ ਧਿਰਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਇਹਨਾਂ ਮਸਲਿਆਂ ਨੂੰ ਸਰਕਾਰ ਦੇ ਅੱਗੇ ਚੱਕੇ ਔਰ ਇਹੋ ਜਿਹੇ ਮਸਲਿਆਂ ਦੇ ਉੱਪਰ ਕਾਰਵਾਈ ਕਰਨ ਦੇ ਲਈ ਉਹਨਾਂ ਨੂੰ ਮਜਬੂਰ ਵੀ ਕਰੇ। ਔਰ ਵਿਰੋਧੀ ਧਿਰਾਂ ਕਿਉਂ ਚੁੱਪ ਨੇ ਇਹ ਸਮਝੋ ਬਾਹਰ ਗੱਲ ਹੈ, ਕਿਉਂ ਡਰਦੇ ਆ Bhagwant Maan ਤੋਂ ਇਹ ਵੀ ਸਮਝੋ ਜਿਹੜੀ ਬਾਹਰ ਗੱਲ ਹੈਗੀ ਹੈ। ਪਰ ਫਿਲਹਾਲ ਇਹ ਤੁਹਾਨੂੰ ਦੱਸ ਦਿੰਦੇ ਆ ਕਿ ਸਰਕਾਰ ਨੂੰ ਜਿੱਥੇ ਲੋਕੀ ਕੋਸ ਰਹੇ ਨੇ ਕਿ ਸਾਡੇ ਲੋਕਾਂ ਦੀ, ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਸਰਕਾਰ ਰੋਕਣ ਦੇ ਵਿੱਚ ਜ਼ਿੰਮੇਵਾਰ ਹੈ, ਉੱਥੇ ਹੀ ਲੋਕ ਜਿਹੜੇ ਆ ਉਹ ਵਿਰੋਧੀ ਧਿਰ ਨੂੰ ਵੀ ਕੋਸ ਰਹੇ ਨੇ ਕਿ ਆਖਰ ਕਦੋਂ ਇਹ ਜਿਹੜਾ ਇਹ ਸਾਡੇ ਪੰਜਾਬ ਦੀ ਜਿਹੜੀ ਆ ਗੱਲ, ਸਾਡੇ ਪੰਜਾਬ ਦੇ ਮੁੱਦੇ ਜਿਹੜੇ ਆ ਚੱਕਣ ਚੱਕਣਗੇ ਇਹ ਵਿਰੋਧੀ ਧਿਰ ਦੇ ਲੀਡਰ। ਗੱਲਾਂ ਤਾਂ ਬਹੁਤ ਜਿਹੜੀਆਂ ਕਰਦੇ ਨੇ, ਮਤਲਬ ਵਿਰੋਧੀ ਧਿਰ ਦੇ ਤੌਰ ਤੇ ਵੀ ਫੇਲ ਨਜ਼ਰ ਆਏ ਆ ਵਿਰੋਧੀ ਲੀਡਰ। Bhagwant Maan ਸਰਕਾਰ ਤਾਂ ਜਿਹੜੀ ਫੇਲ ਤਾਂ ਹੈਗੀ ਹੋਈ ਹੈਗੀ ਆ। ਮੈਂ ਫੇਰ ਦੱਸ ਦਿੰਦਾ ਕਿ ਮੌਤਾਂ ਜਿਹੜੀਆਂ ਜਿੱਥੇ ਜਿੱਥੇ ਹੋਈਆਂ ਨੇ ਉਹਨਾਂ ਦੇ ਵਿੱਚ ਜਿਹੜੀ ਤਿੰਨ ਗੁਰਦਾਸਪੁਰ ਦੇ ਵਿੱਚ ਹੋਈਆਂ ਨੇ, ਦੋ ਅਬੋਹਰ ਦੇ ਵਿੱਚ ਹੋਈਆਂ ਨੇ ਔਰ ਦੋ ਮੋਗਾ ਦੇ ਵਿੱਚ ਹੋਈਆਂ ਨੇ, ਇੱਕ ਮੁਕਤਸਰ ਦੇ ਵਿੱਚ ਹੋਈ ਹੈ ਔਰ ਦੋ ਫਿਰੋਜ਼ਪੁਰ ਦੇ ਵਿੱਚ ਹੋਈਆਂ ਨੇ, ਇੱਕ ਫਰੀਦਕੋਟ ਦੇ ਵਿੱਚ, ਇੱਕ ਲੁਧਿਆਣਾ ਤੇ ਦੋ ਅੰਮ੍ਰਿਤਸਰ ਦੇ ਵਿੱਚ ਹੋਈਆਂ ਨੇ। ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਕਹਿੰਦੇ ਪੰਦਰਾਂ ਮੌਤਾਂ ਹੋ ਚੁੱਕੀਆਂ ਨੇ। ਪਿਛਲੇ ਸੱਤ ਦਿਨਾਂ ਦੇ ਵਿੱਚ ਨੌ ਮੌਤਾਂ ਜਿਹੜੀਆਂ ਕਹਿੰਦੇ ਹੋ ਚੁੱਕੀਆਂ ਨੇ। ਇਹ ਬਹੁਤ ਜ਼ਿਆਦਾ ਜਾਨੀ ਚਿੰਤਾ ਦਾ ਵਿਸ਼ਾ ਹੈਗਾ। ਇਹਦੇ ਵੱਲ ਜਿੱਥੇ ਸਰਕਾਰ ਨੂੰ ਸੋਚਣਾ ਚਾਹੀਦਾ, ਉੱਥੇ ਹੀ ਇਹੋ ਜਿਹੇ ਗੰਭੀਰ ਮਸਲੇ ਨੂੰ ਵਿਰੋਧੀ ਧਿਰਾਂ ਵੀ ਚੱਕਣ, ਨਹੀਂ ਤਾਂ ਫਿਰ ਸਰਕਾਰ ਤੋਂ ਵੀ ਕੀ ਕਰਾਉਣਾ ਤੇ ਵਿਰੋਧੀ ਧਿਰ ਤੋਂ ਵੀ ਕੀ ਕਰਾਉਣਾ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad Tv ਦੇ ਨਾਲ।